ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ ਕੀ ਹਾਲ ਹੈ? ਬੱਚੇ ਕਿੱਥੇ ਐ? ਨਜ਼ਰ ਨਹੀਂ ਆਉਂਦੇ ਪਏ।
ਸਤਿ ਸ਼੍ਰੀ ਅਕਾਲ ਦੀਦੀ। ਕੀ ਗੱਲ, ਤੁਸੀਂ ਇੱਕਦਮ ਹੀ ਆ ਗਏ? ਫੋਨ ਕਰਕੇ ਆਂਦੇ, ਮੈਂ ਕੁਝ ਬਣਾ ਕੇ ਰੱਖਦੀ।
ਭਾਬੀ, ਗੱਲ ਹੀ ਟੈਨਸ਼ਨ ਦੀ ਹੈ ਤੇ ਮੈਨੂੰ ਇੱਕਦਮ ਆਣਾ ਹੀ ਪਿਆ। ਤੁਹਾਨੂੰ ਤੇ ਪਤਾ ਹੀ ਹੈ, ਮੈਂ ਮੰਮੀ ਨੂੰ ਫੋਨ ਕੀਤੇ ਬਿਨਾਂ ਕਦੇ ਵੀ ਨਹੀਂ ਆਂਦੀ ਹੁੰਦੀ। ਮੈਂ ਤੇ 4-5 ਦਿਨ ਰਹਿਣ ਆਣਾ ਸੀਗਾ। ਮੰਮੀ ਨੂੰ ਮੈਂ ਫੋਨ ਕਰ ਹੀ ਰਹੀ ਸੀ, ਮੰਮੀ ਫੋਨ ਹੀ ਨਹੀਂ ਚੱਕਦੇ ਪਏ। 5-6 ਦਿਨ ਹੋ ਗਏ ਐ ਤੇ ਨਾ ਹੀ ਹੁਣ ਮੰਮੀ ਘਰੇ ਹੈਗੇ ਐ।
ਦੀਦੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਨੀ ਹਾਂ।
ਭਾਬੀ, 4-5 ਦਿਨਾਂ ਤੋਂ ਮੇਰੀ ਤੁਹਾਡੇ ਨਾਲ ਹੀ ਗੱਲ ਹੋ ਰਹੀ ਹੈ। ਤੁਹਾਨੂੰ ਵੀ ਫੋਨ ਤੇ ਪੁੱਛਦੀ ਹਾਂ ਕਿ ਮੰਮੀ ਨਾਲ ਗੱਲ ਕਰਾ ਦਿਓ, ਤੁਸੀਂ ਵੀ ਬਹਾਨਾ ਮਾਰ ਦਿੰਦੇ ਹੋ ਕਿ ਮੰਮੀ ਕਦੇ ਸਬਜ਼ੀ ਲੈਣ ਗਏ ਐ, ਕਦੇ ਛੋਟੇ ਮੁੰਡੇ ਨੂੰ ਬਾਹਰ ਘੁਮਾਉਣ ਗਏ ਐ। ਤੁਸੀਂ ਵੀ ਨਹੀਂ ਦੱਸਦੇ ਪਏ ਮੰਮੀ ਕਿੱਥੇ ਐ।
ਅੱਗੇ ਕਿਹੜਾ ਮੈਂ ਤੁਹਾਡੇ ਤੋਂ ਕੁਝ ਲੁਕਾਉਣੀ ਆ? ਸਾਰੀ ਗੱਲ ਸ਼ੇਅਰ ਕਰਦੀ ਆ ਤੁਹਾਡੇ ਨਾਲ।
ਹਾਂਜੀ ਭਾਬੀ, ਮੈਨੂੰ ਇੰਨਾ ਕੁ ਤਾਂ ਵਿਸ਼ਵਾਸ ਹੈਗਾ ਹੀ ਹੈ ਤੁਹਾਡੇ ਤੇ।
ਮੰਮੀ ਤਾਂ ਮੈਨੂੰ ਕਹਿ ਕੇ ਗਏ ਸੀ ਮੇਰੀ ਕੁੜੀ ਨੂੰ ਕੁਝ ਦੱਸਣਾ ਨਹੀਂ। ਹੁਣ ਦੀਦੀ ਪੁੱਛ ਰਹੇ ਨੇ, ਮੈਂ ਕੀ ਜਵਾਬ ਦੇਵਾਂਗੀ?
ਭਾਬੀ, ਆ ਜਾਓ ਅੰਦਰ, ਤੁਸੀਂ ਬਾਹਰ ਹੀ ਰਹਿ ਗਏ।
ਦੀਦੀ, ਮੈਂ ਚਾਹ ਬਣਾ ਕੇ ਲਿਆਨੀ ਆ।
ਭਾਬੀ, ਚਾਹ ਠਹਿਰ ਕੇ ਬਣਾ ਲਿਓ, ਤੁਸੀਂ ਅੰਦਰ ਆ ਜਾਓ।
ਅੱਛਾ, ਆਨੀ ਆ ਦੀਦੀ। ਹਾਏ, ਦੀਦੀ ਫਿਰ ਮੈਨੂੰ ਪੁੱਛਣਗੇ ਮੰਮੀ ਕਿੱਥੇ ਆ।
ਭਾਬੀ, ਤੁਸੀਂ ਮੈਨੂੰ ਦੱਸਦੇ ਹੀ ਨਹੀਂ ਪਏ ਮੰਮੀ ਕਿੱਥੇ ਹੈ। ਤੁਸੀਂ ਲੁਕੀ ਜਾਂਦੇ ਹੋ ਮੇਰੇ ਕੋਲੋਂ।
ਨਹੀਂ ਨਹੀਂ ਦੀਦੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਮੈਂ ਤੁਹਾਡੇ ਸਾਹਮਣੇ ਹੀ ਆ।
ਇਹ ਫਿਰ ਮੰਮੀ ਕਿੱਥੇ ਗਏ ਹੋਏ ਐ? ਤੁਸੀਂ ਮੈਨੂੰ ਦੱਸੋ ਤਾਂ ਸਹੀ।
ਦੀਦੀ, ਮੈਂ ਤੁਹਾਨੂੰ ਦੱਸ ਤੇ ਦਵਾਂ, ਪਰ ਮੰਮੀ ਮੈਨੂੰ ਮਨਾ ਕਰਕੇ ਗਏ ਆ।
ਭਾਬੀ, ਇੱਦਾਂ ਦੀ ਕਿਹੜੀ ਗੱਲ ਹੈ ਤੇ ਇੱਦਾਂ ਕਿੱਥੇ ਮੰਮੀ ਚਲੇ ਗਏ ਐ ਜਿਹੜੇ ਤੁਹਾਨੂੰ ਮਨਾ ਕਰਕੇ ਗਏ ਐ ਕਿ ਮੇਰੀ ਧੀ ਨੂੰ ਨਾ ਦੱਸੀ?
ਦੀਦੀ, ਮੰਮੀ ਮੇਰੇ ਪੇਕੇ ਗਏ ਨੇ, ਮੇਰੀ ਮੰਮੀ ਦੀ ਤਬੀਅਤ ਠੀਕ ਨਹੀਂ ਸੀ।
ਅੱਛਾ ਭਾਬੀ, ਪਰ ਇਹ ਗੱਲ ਮੰਮੀ ਵੀ ਤਾਂ ਮੈਨੂੰ ਦੱਸ ਸਕਦੇ ਸੀਗੇ। ਮੰਮੀ ਉੱਥੇ ਬੈਠ ਕੇ ਵੀ ਮੇਰਾ ਫੋਨ ਨਹੀਂ ਚੱਕਦੇ ਪਏ।
ਦੀਦੀ, ਤੁਸੀਂ ਮੇਰੇ ਪੇਕਿਆਂ ਨੂੰ ਪਸੰਦ ਨਹੀਂ ਕਰਦੇ, ਇਸ ਕਰਕੇ ਮੰਮੀ ਦੱਸ ਕੇ ਨਹੀਂ ਗਏ।
ਭਾਬੀ, ਜੇ ਪਸੰਦ ਨਹੀਂ ਕਰਦੀ ਤੇ ਬੰਦੇ ਦਾ ਦੁੱਖ ਸੁੱਖ ਤਾਂ ਦੇਖ ਸਕਦੀ ਆ ਨਾ।
ਦੀਦੀ, ਤੁਸੀਂ ਉਹਨਾਂ ਨੂੰ ਪਸੰਦ ਨਹੀਂ ਕਰਦੇ, ਤੁਸੀਂ ਉਹਨਾਂ ਤੇ ਇਲਜ਼ਾਮ ਲਗਾਉਂਦੇ ਰਹਿੰਦੇ, ਇਸ ਕਰਕੇ ਮੈਂ ਨਹੀਂ ਦੱਸਿਆ ਫੋਨ ਤੇ। ਦੀਦੀ, ਤੁਹਾਨੂੰ ਪਤਾ ਤੇ ਹੈ ਤੁਹਾਡੀ ਮੰਮੀ ਤੇ ਮੇਰੀ ਮੰਮੀ ਪੱਕੀਆਂ ਸਹੇਲੀਆਂ ਨੇ, ਇਸ ਕਰਕੇ ਦੱਸ ਕੇ ਨਹੀਂ ਗਏ। ਮੰਮੀ ਕੋਲ ਸਹੇਲੀ ਦਾ ਦੁੱਖ ਦੇਖਿਆ ਨਹੀਂ ਗਿਆ ਤੇ ਮੰਮੀ ਚੁੱਪਚਾਪ ਚਲੇ ਗਏ। ਦੀਦੀ, ਇੱਕ ਗੱਲ ਦੱਸਾਂ, ਗੁੱਸਾ ਨਾ ਕਰਿਓ, ਤੁਸੀਂ ਵੀ ਤੇ ਆਪਣੇ ਸਹੁਰਿਆਂ ਨਾਲ ਵਰਤਦੇ ਹੋ। ਦੀਦੀ, ਤੁਹਾਡੀ ਦਰਾਣੀ ਵੀ ਤਾਂ ਲੜਦੀ ਹੈ, ਤੁਸੀਂ ਉਹਦੇ ਤੋਂ ਵੱਡੇ ਹੋ, ਫੇਰ ਵੀ ਤੁਸੀਂ ਇੰਨਾ ਕਰਦੇ ਹੋ।
ਭਾਬੀ, ਉਹ ਮੇਰਾ ਸਹੁਰਾ ਘਰ ਹੈ, ਭਾਵੇਂ ਉਹ ਮੇਰੇ ਨਾਲ ਲੜੇ, ਭਾਵੇਂ ਉਹ ਮੇਰੇ ਨਾਲ ਕੁਝ ਵੀ ਕਰੇ, ਮੈਨੂੰ ਉਹਨਾਂ ਦਾ ਕਰਨਾ ਹੀ ਪੈਣਾ ਹੈ।
ਦੀਦੀ, ਜਦੋਂ ਤੁਹਾਡੀ ਵਾਰੀ ਆਈ ਤੇ ਤੁਸੀਂ ਸਹੁਰਿਆਂ ਦੇ ਹੋ ਗਏ।
ਹੁਣ ਮੰਮੀ ਨੇ ਵੀ ਤੇ ਆਪਣੀ ਸਹੇਲੀ ਦਾ ਹੀ ਹੋਣਾ, ਭਾਵੇਂ ਉਹਦੀ ਕੁੜਮਣੀ ਹੈ।
ਹਾਂਜੀ ਭਾਬੀ, ਤੁਸੀਂ ਮੈਨੂੰ ਅੱਜ ਚੰਗੀ ਤਰ੍ਹਾਂ ਸਮਝਾ ਦਿੱਤਾ। ਮੈਂ ਤਾਂ ਮੰਮੀ ਨੂੰ ਫੋਨ ਤੇ ਇਹੀ ਕਹਿਣਾ ਸੀ ਕਿ ਕੋਈ ਲੋੜ ਨਹੀਂ ਹੈ ਭਰਜਾਈ ਦੇ ਪੇਕੇ ਜਾਣ ਦੀ, ਪਰ ਜਦੋਂ ਅੱਜ ਤੁਸੀਂ ਮੇਰੇ ਸਹੁਰਿਆਂ ਤੇ ਗੱਲ ਕੀਤੀ ਤਾਂ ਮੈਨੂੰ ਗੱਲ ਚੰਗੀ ਤਰ੍ਹਾਂ ਸਮਝ ਆ ਗਈ।
ਦੀਦੀ, ਰਿਸ਼ਤੇ ਬਣਾਉਣ ਨਾਲ ਬਣਦੇ ਐ, ਗੁੱਸਾ ਕਰਨ ਨਾਲ ਨਹੀਂ। ਦੀਦੀ, ਜੇ ਰਿਸ਼ਤੇ 'ਚ ਕੋਈ ਵੀ ਗੱਲ ਹੁੰਦੀ ਹੈ, ਉਹਨੂੰ ਉੱਥੇ ਹੀ ਖਤਮ ਕਰ ਦਿਓ, ਆਪਣੇ ਦਿਲ 'ਚ ਨਾ ਰੱਖੋ। ਰਿਸ਼ਤੇ ਬਣਨਗੇ ਨਹੀਂ, ਉਲਟਾ ਟੁੱਟਣਗੇ।
ਹਾਂਜੀ ਭਾਬੀ, ਮੈਨੂੰ ਤੁਹਾਡੀ ਗੱਲ ਸਾਰੀ ਸਮਝ ਆ ਗਈ ਹੈ, ਪਰ ਹੁਣ ਮੈਨੂੰ ਇਹ ਤਾਂ ਦੱਸ ਦਿਓ, ਤੁਹਾਡੀ ਮੰਮੀ ਨੂੰ ਕੀ ਹੋਇਆ?
ਦੀਦੀ, ਕੁਛ ਨਹੀਂ, ਉਹ ਥੋੜਾ ਜਿਹਾ ਬੁਖਾਰ ਹੋ ਗਿਆ ਸੀ, ਉਹ ਕੱਲਾ ਮਹਿਸੂਸ ਕਰਦੇ ਪਏ ਸੀ, ਇਸ ਕਰਕੇ ਮੰਮੀ ਨੂੰ ਬੁਲਾ ਲਿਆ।
ਚੰਗਾ ਕੀਤਾ ਭਾਬੀ, ਮੰਮੀ ਉੱਥੇ ਚਲੇ ਗਏ ਐ। ਹੁਣ ਤੁਸੀਂ ਮੰਮੀ ਨੂੰ ਫੋਨ ਕਰਕੇ ਇਹੀ ਕਹਿਓ ਕਿ ਤੁਸੀਂ ਆਪਣੀ ਧੀ ਦਾ ਫੋਨ ਚੁੱਕ ਕੇ ਗੱਲ ਕਰ ਲਓ। ਤੇ ਹੁਣ ਮੈਂ ਮੰਮੀ ਨੂੰ ਇਹੀ ਕਹੂੰਗੀ ਕਿ ਤੁਸੀਂ 2-4 ਦਿਨ ਨਹੀਂ, ਪੂਰੇ 15 ਦਿਨ ਆਪਣੀ ਸਹੇਲੀ ਕੋਲ ਰਹਿ ਕੇ ਆਣਾ।
ਦੀਦੀ, ਇਸ ਬਾਰੇ ਤੁਹਾਨੂੰ ਗੱਲ ਸਮਝ ਤਾਂ ਆ ਗਈ।